ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਬਣਾਉਣ ਲੱਗੇ ਆ ਘਰ ਦੇ ਵਿੱਚ ਖੱਟਾ ਮਿੱਠਾ ਨਿੰਬੂ ਦਾ ਅਚਾਰ। ਦੇਖੋ ਜੀ, ਆਪਾਂ ਨੇ ਲੱਤੇ ਤੇ 5 ਕਿਲੋ ਨਿੰਬੂ ਤੇ ਆਪਣੇ ਖੇਤ ਵਿੱਚ ਲੱਗੇ ਹੋਏ ਤੇ ਇਹ ਨਿੰਬੂ ਲੱਗੇ ਹੋਏ ਤੇ ਦੋ ਤਰ੍ਹਾਂ ਦੇ। ਜਿਹੜੇ ਤਾਂ ਹੈਗੇ ਆ ਇਹ ਛੋਟਾ ਨਿੰਬੂ ਹੁੰਦਾ, ਇਹ ਪਤਲੇ ਛਿਲਕੇ ਵਾਲਾ ਤਾਂ। ਜਿਹੜਾ ਆਹ ਨਿੰਬੂ ਆ, ਇਹਦੀ ਨਾ ਜਿਹੜੀ ਥੋੜੀ ਜਿਹੀ ਗੁੱਦ ਆ ਨਾ, ਇਹ ਕੈੜੀ ਤੀ, ਇਹਨੂੰ ਬਣਨ ਦੇ ਵਿੱਚ ਵੀ ਟਾਈਮ ਲੱਗੂਗਾ। ਦੇਖੋ ਜੀ, ਇਹਨੂੰ ਨਾ ਕੈੜੀ ਧੁੱਪਾਂ ਦੇ ਵਿੱਚ ਆਪਾਂ ਨੇ ਨਾ ਚੰਗੀ ਤਰ੍ਹਾਂ ਸੁਕਾ ਲਿਆ ਹੈ। ਜੇ ਧੁੱਪਾਂ ਲਵਾਈ ਹੋਵੇ ਨਾ, ਫਿਰ ਬਿਲਕੁਲ ਵੀ ਅਚਾਰ ਖਰਾਬ ਨਹੀਂ ਹੁੰਦਾ। ਜਿਵੇਂ ਫੰਗਸ ਜੀ ਪੈ ਜਾਂਦੀ ਹੈ ਨਾ, ਚਿੱਟੀ ਚਿੱਟੀ ਜੀ ਉੱਪਰ, ਉੱਕਣਾ ਬਿਲਕੁਲ ਨਹੀਂ ਪਊਗੀ। ਤੇ ਨਿੰਬੂ ਦੇ ਵਿੱਚ ਦੇਖੋ ਤੁਸੀਂ, ਇੰਨਾ ਜ਼ਿਆਦਾ ਪਾਣੀ ਆ ਨਾ, ਦੇਖੋ ਬਹੁਤ ਜ਼ਿਆਦਾ ਪਾਣੀ ਆ। ਹੁਣ ਜਿਹੜਾ ਇਹਦੇ ਵਿੱਚ ਬੀਜ ਆ ਨਾ, ਉਹ ਆਪਾਂ ਕੱਢ ਲੈਂਦੇ ਆ। ਬੀਜ ਕੱਢਣ ਦੇ ਨਾਲ ਨਾ ਅਚਾਰ ਨਾ ਫਿਰ ਨਾ ਬਹੁਤ ਸਾਫ਼ ਸੁਥਰਾ ਜਿਹਾ ਹੋ ਜਾਂਦਾ। ਅੱਧੇ ਤਾਂ ਬੀਜ ਮੈਂ ਕੱਢ ਵੀ ਦਿੱਤੇ ਆ, ਜਿਹੜਾ ਕੋਈ ਮਾੜਾ ਮੋਟਾ ਵਿੱਚ ਰਹਿੰਦਾ ਨਾ, ਆਪਾਂ ਉਹ ਵੀ ਕੱਢ ਲੈਂਦੇ ਆ। ਦੇਖੋ ਜੀ, ਜਦੋਂ ਆਪਾਂ ਅਚਾਰ ਖਾਂਦੇ ਆ ਨਾ, ਫਿਰ ਮੂੰਹ ਦੇ ਵਿੱਚ ਆਈ ਜਾਂਦੇ ਬੀਜ, ਉਹ ਬੀਜ ਜੇ ਫਿਰ ਇੱਕਣ ਵਧੀਆ ਨਹੀਂ ਲੱਗਦੇ ਹੈਗੇ। ਜਿਵੇਂ ਆਪਾਂ ਇਸ ਤਰ੍ਹਾਂ ਸਾਫ਼ ਸੁਥਰਾ ਜਿਹਾ ਅਚਾਰ ਪਾਉਂਗੇ ਨਾ, ਫਿਰ ਵਧੀਆ ਲੱਗਦਾ ਏ। ਇਹਨੇ ਗਰਮੀ ਤੱਕ ਨਾ ਐਨ ਬਣ ਕੇ ਤਿਆਰ ਹੋ ਜਾਣਾ, ਵਧੀਆ ਲੱਗੂਗਾ ਮਿੱਸੀ ਰੋਟੀ ਨਾਲ, ਜਿਵੇਂ ਆਪਾਂ ਖਾਂਦੇ ਹੁੰਦੇ ਆ। ਵਾਲੇ ਨਿੰਬੂ ਤੇ ਉਹਦੇ ਵਿੱਚ ਤਾਂ ਨਾ ਬਿਲਕੁਲ ਵੀ ਬੀਜ ਨਹੀਂ ਤੇ ਹੈਗੇ। ਜਿਹੜੇ ਹੈਗੇ ਆ ਇਹ ਪਤਲੇ ਛਿਲਕੇ ਵਾਲੇ, ਇਹਦੇ ਵਿੱਚ ਤਾਂ ਦੋ ਦੋ ਤਿੰਨ ਤਿੰਨ ਬੀਜ ਆ। ਦੇਖੋ ਜੀ, ਬੀਜ ਆਪਾਂ ਨਾ ਕੱਢ ਲੈਂਦੇ ਆ, ਕੱਢ ਕੇ ਨਾ ਫੇਰ ਆਪਾਂ ਇਹਦਾ ਅਚਾਰ ਬਣਾਉਂਦੇ ਆ। ਦੇਖੋ ਜੀ, ਹੁਣ ਤਾਂ ਮੌਸਮ ਦਾ ਇੰਨਾ ਜ਼ਿਆਦਾ ਫਰਕ ਪੈ ਗਿਆ ਨਾ, ਕੱਲ ਸੰਗਰਾਂਦ ਦੀ ਮਾਘੀ ਦਾ ਦਿਹਾੜਾ ਤਾਂ, ਹੁਣ ਕੱਲ ਦੀ ਉਹ ਧੁੱਪਾਂ ਪੈਂਦੀ, ਅੱਜ ਵੀ ਬਹੁਤ ਵਧੀਆ ਮੌਸਮ ਰਿਹਾ ਏ। ਧੁੰਦ ਤਾਂ ਹੈਗੀ ਤੀ ਸਵੇਰੇ ਸਵੇਰੇ, ਪਰ ਬਾਅਦ ਵਿੱਚ ਤੇ ਨਾ ਧੁੱਪ ਪੈਣੀ ਸ਼ੁਰੂ ਹੋ ਗਈ ਤੀ, ਬਹੁਤ ਵਧੀਆ ਮੌਸਮ ਰਿਹਾ ਏ। ਜੇ ਇਸ ਤਰ੍ਹਾਂ ਧੁੱਪ ਪੈਂਦੀ ਰਵੇ ਨਾ ਤਾਂ ਕੰਮ ਕਰਨੇ ਨੂੰ ਵੀ ਦਿਲ ਲੱਗਦਾ, ਨਹੀਂ ਤਾਂ ਬੰਦਾ ਅੰਦਰੇ ਰਜਾਈਆਂ 'ਚ ਬੈਠਾ ਬੈਠੇ ਟੀਵੀ ਦੇਖੀ ਜਾਂਦੇ, ਬੋਰ ਹੋ ਜਾਂਦੇ, ਨਾ ਕੋਈ ਕੰਮ ਹੁੰਦਾ ਨਾ ਕੋਈ ਵਾਸਤਾ। ਬਸ ਬੀਜ ਤਾਂ ਹੁਣ ਇੱਕ ਦੋ ਹੀ ਰਹਿ ਗਏ ਆ, ਚਲ ਇਹ ਵੀ ਨਿਕਲ ਗਏ। ਚਲੋ ਜੀ, ਆਪਾਂ ਨੇ ਲੈ ਲਈ ਪਰਾਤ। ਹੁਣ ਪਰਾਤ ਦੇ ਵਿੱਚ ਆਪਾਂ ਨਿੰਬੂ ਪਾਉਣੇ ਆ ਖੁੱਲੇ ਭਾਂਡੇ ਦੇ ਵਿੱਚ ਨਾ, ਫਿਰ ਬਹੁਤ ਵਧੀਆ ਨਾ ਨੂਣ ਮਿਰਚ ਮਿਕਸ ਹੋ ਜਾਂਦਾ। ਵਿੱਚ ਕੋਈ ਕੋਈ ਨਿੰਬੂ ਰਹਿ ਗਏ ਇਹਦੇ। ਖੁਸ਼ਬੂ ਦੇਖੋ ਕਿੰਨੀ ਵਧੀਆ ਆਉਂਦੀ ਆ। ਇਹ ਜਿਹੜਾ ਛੋਟਾ ਛਿਲਕੇ ਵਾਲਾ ਬੂਟਾ ਨਾ, ਹਾਈਬ੍ਰਿਡ ਬੀਜ ਆ, ਇਹਨੂੰ ਬਿਲਕੁਲ ਵੀ ਨਾ ਗਰਮੀ ਦੇ ਵਿੱਚ ਨਹੀਂ ਲੱਗਦੇ ਹੈਗੇ ਨਿੰਬੂ। ਇਹ ਉਲਟ ਕੰਮ ਹੋਇਆ ਵਾ ਏ। ਇਹਨੂੰ ਜਦੋਂ ਵੀ ਲੱਗਣੇ ਆ ਨਿੰਬੂ ਤਾਂ ਸਰਦੀਆਂ ਦੇ ਵਿੱਚ ਲੱਗਣੇ ਆ। ਜੇ ਗਰਮੀਆਂ ਦੇ ਵਿੱਚ ਲੱਗੇ ਤਾਂ ਕਿੰਨੀ ਜ਼ਿਆਦਾ ਮੌਜ ਆ, ਗਰਮੀ ਗਰਮੀ ਨਾ ਫਿਰ ਸਕੰਜ ਵੀ ਨਾ ਮੁੱਕੇ। ਚਲੋ ਜੀ, ਆਪਾਂ ਨੇ ਨਾ ਇੰਨੇ ਕੁ ਨਿੰਬੂ ਪਾ ਲੈਨੇ ਤੇ ਇਹ ਲੱਤੀ ਆਪਾਂ ਨੇ ਕਾਲੀ ਮਿਰਚ ਲੱਤੀ ਆ। ਇੱਧਰ ਆਪਣੇ ਕੋਲ ਹੈਗਾ ਇਹ ਜੀਰਾ। ਜੀਰਾ ਪਾਉਣ ਦੇ ਨਾਲ ਨਾ ਜਿਹੜਾ ਅਚਾਰ ਦਾ ਸਵਾਦ ਆ ਨਾ, ਉਹ ਵੱਧ ਜਾਂਦਾ ਏ। ਤੇ ਆਪਾਂ ਨੇ ਚਾਰ ਪੰਜ ਕੁ ਚਮਚੇ ਲੱਤੇ ਨੇ ਦੇਸੀ ਅਜਵਾਇਣ ਦੇ। ਦੇਖੋ ਜੀ, ਇਹ ਅਜਵਾਇਣ ਪਾਉਣੀ ਵੀ ਨਾ ਬਹੁਤ ਜ਼ਿਆਦਾ ਜ਼ਰੂਰੀ ਆ। ਬਸ ਇਹਦੇ ਵਿੱਚ ਹੋਰ ਤਾਂ ਕੋਈ ਚੀਜ਼ ਪੈਣੀ ਨੀ, ਨਾ ਤੇਲ ਪੈਣਾ ਨਾ ਕੋਈ ਘਿਓ ਪੈਣਾ ਏ। ਆਪਾਂ ਬਿਨਾਂ ਤੇਲ ਤੇ ਹੀ ਤਿਆਰ ਕਰੂੰਗੇ। ਇੱਧਰ ਆਪਣੇ ਕੋਲ ਹੈਗਾ ਏ ਕਾਲਾ ਨਮਕ, ਇਹਦੇ ਵੀ ਆਪਾਂ ਦੋ ਚਮਚੇ ਪਾਵਾਂਗੇ। ਬਾਕੀ ਜਿਹੜੇ ਆਪਾਂ ਹੁਣ ਖਾਣੇ ਦੇ ਵਿੱਚ ਮਸਾਲੇ ਵਰਤਦੇ ਆ, ਨੂਣ, ਮਿਰਚ, ਹਲਦੀ, ਇਹ ਪਾਵਾਂਗੇ ਆਪਾਂ ਚੀਜ਼ਾਂ। ਤੇ ਮਿੱਠੇ ਵਾਸਤੇ ਆਪਾਂ ਪਾਵਾਂਗੇ ਅਚਾਰ ਨੂੰ ਖੱਟਾ ਮਿੱਠਾ ਬਣਾਉਣ ਵਾਸਤੇ ਆਪਾਂ ਪਾਵਾਂਗੇ ਚੀਨੀ ਤੇ ਸਭ ਤੋਂ ਪਹਿਲਾਂ ਆਪਾਂ ਪਾਉਣ ਲੱਗੇ ਇਹਦੇ ਵਿੱਚ ਜੀਰਾ। ਆਪਾਂ ਨੇ ਜੀਰਾ ਪਾ ਦਿੱਤਾ ਹੈ ਤੇ ਪਾਵਾਂਗੇ ਆਪਾਂ ਅਜਮੈਣ। ਦੇਖੋ ਜੀ, ਅਜਮੈਣ ਪਾਉਣ ਦੇ ਨਾਲ ਨਾ ਅਚਾਰ ਦਾ ਟੇਸਟ ਇੰਨਾ ਜ਼ਿਆਦਾ ਹੋ ਜਾਂਦਾ ਨਾ, ਬਹੁਤ ਵਧੀਆ ਹੈ। ਬਿਨਾਂ ਅਚਾਰ ਤੇ ਤਾਂ ਰੋਟੀ ਖਾਣ ਨੂੰ ਫਿਰ ਦਿਲ ਨਹੀਂ ਕਰਦਾ ਹੈਗਾ। ਦੇਖੋ ਜੀ, ਇਹ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ, ਇੰਨੀ ਕੁ ਕਾਲੀ ਮਿਰਚ ਪਾ ਦੇਣੀ ਆਪਾਂ ਨੇ। ਇੰਨਾ ਕੁ ਪਾ ਦੇਵਾਂਗੇ ਆਪਾਂ ਕਾਲਾ ਨੂਣ। ਤੇ ਆਪਾਂ ਪਾਵਾਂਗੇ ਹੁਣ ਸਫੈਦ ਨੂਣ। ਅਚਾਰ ਦੇ ਵਿੱਚ ਨਾ ਜ਼ਿਆਦਾ ਹੀ ਨੂਣ ਪੈਂਦਾ ਹੈ। ਜੇ ਜ਼ਿਆਦਾ ਨੂਣ ਪਾਵਾਂਗੇ ਆਪਾਂ ਤਾਂ ਆਪਣਾ ਅਚਾਰ ਨਾ ਬਿਲਕੁਲ ਖਰਾਬ ਨਹੀਂ ਹੋਊਗਾ। ਤੇ ਆਪਾਂ ਪਾ ਦਿੱਤੇ ਆ 2 ਚਮਚੇ ਪਾ ਦਾਂਗੇ ਆਪਾਂ ਲਾਲ ਮਿਰਚ ਦੇ, ਇਹ ਥੋੜੀ ਜਿਹੀ ਨਾ ਹੈਗੀ ਆ ਕਰਾਰੀ ਆ। ਤੇ ਕਲਰ ਵਾਸਤੇ ਪਾ ਦੂੰਗੇ ਆਪਾਂ ਇਹਦੇ ਵਿੱਚ 2 ਚਮਚੇ ਹਲਦੀ ਦੇ ਪਾ ਦੂੰਗੇ। ਤੇ ਆਪਾਂ ਹੁਣ ਨਾ ਇਹਨੂੰ ਐਨ ਚੰਗੀ ਤਰ੍ਹਾਂ ਨਾ ਮਿਕਸ ਕਰ ਲੈਣਾ ਹੈ। ਆ ਮੈਨੂੰ ਚੀਨੀ ਫੜਾ ਦਿਓ ਮਾੜੀ ਜੀ। ਦੇਖੋ ਜੀ, ਅਚਾਰ ਨੂੰ ਖੱਟਾ ਮਿੱਠਾ ਕਰਨ ਵਾਸਤੇ ਨਾ ਆਪਾਂ ਇਹਦੇ ਵਿੱਚ ਨਾ ਚੀਨੀ ਐਡ ਕਰੂੰਗੇ। ਚਲੋ ਹੁਣ ਆਪਾਂ ਨੇ ਇਹਦੇ ਵਿੱਚ ਚੀਨੀ ਪਾ ਦਿੱਤੀ ਆ ਤੇ ਹੁਣ ਐ ਚਮਚੇ ਨਾਲ ਨਾ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਲੂੰਗੇ। ਜੇ ਤੁਸੀਂ ਨਾ ਅਚਾਰ ਦੇ ਵਿੱਚ ਨਹੀਂ ਹਲਦੀ ਪਾਈ ਨਾ, ਉਹ ਚਿੱਟਾ ਚਿੱਟਾ ਜਿਹਾ ਅਚਾਰ ਨਾ ਫਿਰ ਵਧੀਆ ਨਹੀਂ ਲੱਗਦਾ ਹੈਗਾ। ਥੋੜੇ ਜਿਹੇ ਚਾਹੇ 1 ਚਮਚਾ ਪਾਓ ਇਹਦੇ ਅਚਾਰ, ਇਹਦੇ ਵਿੱਚ ਪਾਉਣ ਨਾਲ ਨਾ, ਹਲਦੀ ਪਾਉਣ ਨਾਲ ਇਹਦਾ ਕਲਰ ਬਹੁਤ ਵਧੀਆ ਹੋ ਜਾਂਦਾ ਹੈ। ਗੁਰਦੁਆਰਾ ਸਾਹਿਬ ਵਿੱਚ ਬਾਬਾ ਜੀ ਉਹਨੀ ਪਾਠ ਵੀ ਕਰਨ ਲੱਗੇ ਨੇ। ਦੇਖੋ ਜੀ, ਇਹਨੂੰ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ, ਇਹ ਅਚਾਰ ਨਾ ਛੇਤੀ ਬਣ, 2 ਕੁ ਹਫ਼ਤਿਆਂ ਪਿੱਛੇ ਨਾ ਬਣ ਕੇ ਹੋ ਜਾਂਦਾ ਤਿਆਰ। ਤੇ ਇਹਨੂੰ ਇੱਕ ਆਪਾਂ ਨਾ ਧੁੱਪਾਂ ਵੀ ਲਵਾਵਾਂਗੇ ਅਚਾਰ ਨੂੰ। ਤੇ ਹੁਣ ਆਪਾਂ ਨੇ ਨਾ ਇਹਨੂੰ ਨਾ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਹੁਣ ਆਪਾਂ ਨੇ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਮਿਕਸ ਕਰਕੇ ਨਾ ਰੱਬ ਦਾ ਨਾਮ ਲੈ ਕੇ ਤੇ ਆਪਾਂ ਹੁਣ ਪੀਪੀ ਦੇ ਵਿੱਚ ਨਾ ਅਚਾਰ ਨੂੰ ਪਾ ਦਿੰਨੇ ਆ। ਦੇਖੋ ਜੀ, ਚੀਨੀ ਯਾਰ ਨੂਣ ਨਹੀਂ ਪਾਣੀ ਛੱਡਣ ਦੇਣਾ, ਉਹਦੇ ਵਿੱਚ ਨਾ ਅਚਾਰ ਨੇ ਬਣ ਕੇ ਹੋ ਜਾਣਾ ਤਿਆਰ। ਚਲੋ ਜੀ, ਆਪਾਂ ਨੇ ਇਹ ਤਾਂ ਮਿਕਸ ਕਰਕੇ ਵਿੱਚ ਪਾ ਦਿੱਤਾ ਹੈ। ਜਿਹੜਾ ਹੋਰ ਰਹਿੰਦਾ ਨਾ ਉਹ ਵੀ ਆਪਾਂ ਵਿੱਚੇ ਪਾ ਲੈਂਦੇ ਆ।
5 ਕਿਲੋ ਨਿੰਬੂ ਕਾਫੀ ਹੁੰਨੇ ਆ, ਪੀਪੀ ਭਰ ਗਈ, ਫੇਰ ਵੀ ਇੰਨਾ ਕੁ ਬਚ ਗਿਆ। ਚਲੋ ਜੀ, ਆਪਾਂ ਹੁਣ ਜਿਹੜਾ ਬਚ ਗਿਆ ਉਹ ਵੀ ਅਚਾਰ ਪਾ ਲੈਂਦੇ ਆ। ਇਹਦੇ ਵਿੱਚ ਵੀ ਉਹੀ ਸੇਮ ਮਸਾਲੇ ਆ ਜਿਹੜੇ ਆਪਾਂ ਨੇ ਪਹਿਲਾਂ ਪਾਏ ਆ। ਚਲੋ ਪਾਏ ਦਨੇ ਖੱਟਾ। ਮਿਰਚਾਂ ਵੀ ਘਰ ਦੀਆਂ ਹੀ ਪੀਸੀਆਂ ਹੋਈਆਂ ਨੇ, ਹਲਦੀ ਵੀ ਘਰ ਦੀ ਉਹ ਹੈ। ਚਮਚੇ ਦੋ ਹੀ ਪਾਉਣੇ ਆ, ਪਹਿਲਾਂ ਦੋ ਤਿੰਨ ਪੈ ਲਏ, ਬਸ ਇੰਨਾ ਕੁ ਹੋਰ ਪਾ ਦਿੰਦੇ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਦੇ ਆ। ਦੇਖੋ ਜੀ, ਅਚਾਰ ਪਾਉਣ ਨੂੰ ਤਾਂ ਨਾ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਹੈਗਾ, ਇਹ ਤਾਂ ਪਹਿਲਾਂ ਨਾ ਬਸ ਤਿਆਰੀ ਕਰਨ ਨੂੰ ਇਹ ਟਾਈਮ ਲੱਗਦਾ ਹੈ। ਪਹਿਲਾਂ ਖੇਤ ਵਿੱਚੋਂ ਤੋੜ ਕੇ ਲਿਆਨੇ ਆ, ਉਸ ਤੇ ਮਗਰੋਂ ਫਿਰ ਇਹਨਾਂ ਨੂੰ ਵਾਸ਼ ਕਰਿਆ ਏ, ਫਿਰ ਇਹਨਾਂ ਦੇ ਵਿੱਚੋਂ ਕਟਿੰਗ ਕਰੀ ਆ, ਫਿਰ ਬੀਜ ਕੱਢੇ ਆ, ਫਿਰ ਕਾਫੀ ਜ਼ਿਆਦਾ ਕੰਮ ਹੋ ਗਿਆ। ਤਾਂ ਲੂਣ ਮਿਰਚ ਪਾਉਣ ਨੂੰ ਨਹੀਂ ਇੰਨਾ ਜ਼ਿਆਦਾ ਟਾਈਮ ਲੱਗਦਾ ਹੈਗਾ। ਥੋੜ੍ਹੀ ਜਿਹੀ ਹਲਦੀ ਘੱਟ ਹੈ। ਜਿਹੜਾ ਹੱਥ ਨੇ ਕੰਮ ਕਰਨਾ ਉਹ ਚਮਚਾ ਕਾਹਨੂੰ ਕਰਦਾ ਏ, ਇਹਦੇ ਨਾਲ ਫਟਾਫਟ ਮਿਕਸ ਹੋ ਗਿਆ ਅਚਾਰ। ਚਲੋ ਜੀ, ਆਪਾਂ ਤਾਂ ਨਾ ਹੁਣ ਗਰਮੀ ਦਾ ਵੀ ਕੰਮ ਨਿਬੇੜ ਦਿੱਤਾ ਏ। ਹੁਣ ਗਰਮੀ ਦੇ ਵਿੱਚ ਮੌਜਾਂ ਏ, ਆਪਣਾ ਚੱਕੋ, ਚੱਕ ਕੇ ਬਸ ਖਾ ਲਓ, ਆਈ ਨਹੀਂ ਹੈਗੀ ਟੈਨਸ਼ਨ ਵੀ ਆਪਾਂ ਨੇ ਨਿੰਬੂ ਲਿਆਉਣੇ ਆ। ਗਰਮੀਆਂ ਦੇ ਵਿੱਚ ਤਾਂ ਨਿੰਬੂਆਂ ਨੇ ਲੱਗਣਾ ਨਹੀਂ ਹੈਗਾ। ਉਹ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਨੇ ਆਪਣਾ ਕੰਮ ਨਿਬੇੜ ਦਿੱਤਾ। ਚਲੋ ਜੀ, ਦੇਖੋ ਆਪਾਂ ਨੇ ਇੱਕ ਆਹ ਪੀਪੀ ਭਰ ਦਿੱਤੀ ਆ ਅਚਾਰ ਦੀ, ਤੇ ਹੁਣ ਆਪਾਂ ਇਹ ਡੱਬੇ 'ਚ ਪਾ ਲੈਂਦੇ ਆ। ਬਿਨਾਂ ਤੇਲ ਤੇ ਸਿਰਕੇ ਦੇ ਅਚਾਰ ਬਣਾ ਕੇ ਦੇਖੇ ਨਾ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਇਹ ਅਚਾਰ। ਦੇਖੋ ਜੀ, ਜਿਹੜਾ ਆਪਾਂ ਸਿਰਕਾ ਖਾਂਦੇ ਆ ਨਾ, ਉਹਦੇ ਨਾਲ ਤਾਂ ਨਾ 20 ਬਿਮਾਰੀਆਂ ਲੱਗਦੀਆਂ। ਜਿੰਨਾ ਵੀ ਹੋ ਸਕੇ ਨਾ ਆਪਾਂ ਨੂੰ ਸਿੰਪਲ ਤੋਂ ਸਿੰਪਲ ਅਚਾਰ ਬਣਾ ਕੇ ਖਾਣਾ ਚਾਹੀਦਾ ਹੈ। ਜਿਵੇਂ ਕਹਿੰਦੇ ਨੇ ਆਪਣਾ ਕੈਸਟਰੋਲ ਵਧਣ ਲੱਗ ਗਿਆ, ਤੇਜ਼ਾਬ ਵੱਧਦਾ ਏ, ਉਹ ਜਿਹੜੇ ਦੇ ਵਿੱਚ ਖਬਰਾਂ ਕਿਹੜੇ ਕੁਛ ਕੈਮੀਕਲ ਪਾਏ ਵੇ ਹੁੰਦੇ ਸਿਰਕਿਆਂ 'ਚ। ਹੁਣ ਇਹਦੇ ਵਿੱਚ ਆਪਾਂ ਨੇ ਕੋਈ ਕੁਛ ਨਹੀਂ ਪਾਇਆ ਹੈ, ਬਾਹਰਲੀ ਚੀਜ਼ ਤਾਂ ਬਿਲਕੁਲ ਵੀ ਨਹੀਂ ਪਾਈ ਹੈਗੀ। ਇਹਨੇ ਦਬ ਜਾਣਾ ਨਾ ਕੱਲ੍ਹ ਤੱਕ। ਤੂੰ ਨਾ ਕਿਤੇ ਗਿਰ ਜੀ ਹੇਠਾਂ।
ਚਲੋ ਜੀ, ਆਪਾਂ ਨੇ ਅਚਾਰ ਬਣਾ ਕੇ ਨਾ ਦੇਖੋ ਇੱਕ ਪੀਪੀ ਭਰ ਲੱਤੀ ਆ ਤੇ ਇੱਕ ਡੱਬਾ ਭਰ ਲੱਤਾ ਹੈ ਤੇ ਗਰਮੀਆਂ 'ਚ ਆਪਾਂ ਕਰਾਂਗੇ ਮੌਜਾਂ, ਕੋਈ ਇੰਨੀ ਟੈਨਸ਼ਨ ਦੀ ਨਹੀਂ ਹੈਗੀ ਲੋੜ। ਚਲੋ ਜੀ, ਹੁਣ ਆਪਾਂ ਨੇ ਨਾ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਤੇ ਜੇ ਤੁਸੀਂ ਘਰ ਦੇ ਵਿੱਚ ਅਚਾਰ ਬਣਾਉਣਾ ਨਾ, ਸਾਡੀ ਵੀਡੀਓ ਦੇਖ ਕੇ ਅਚਾਰ ਬਣਾਇਓ ਤੇ ਬਿਲਕੁਲ ਵੀ ਅਚਾਰ ਖਰਾਬ ਨਹੀਂ ਹੋਊਗਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਅਚਾਰ ਬਣਾ ਸਕਦੇ ਆ। ਧੰਨਵਾਦ।